ਬਚਨ ਯਾਦ ਆ ਰਿਹਾ ਹੈ, ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿਨ੍ਹੀਂ ਤੂੰ ਜਣਿਓ ਹੈ। ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿਨ੍ਹੀਂ ਤੂੰ ਜਣਿਓ ਹੈ, ਤੈਂ ਪਾਸਿਓਂ ਉਹ ਲੱਦ ਗਏ, ਤੂੰ ਅਜੇ ਨਾ ਪਤੀਣਿਓ। ਸੱਚ ਇਹ ਹੈ, ਭਾਣਾ ਸ਼ਬਦ ਦੋ ਅੱਖਰਾਂ ਦਾ ਹੈ, ਪਰ ਭਾਣਾ ਮੰਨਣ ਲਈ ਪੂਰੀ ਜ਼ਿੰਦਗੀ ਲੱਗ ਜਾਂਦੀ ਤੇ ਸਤਿਗੁਰੂ ਦੀ ਕਿਰਪਾ ਤੋਂ ਬਿਨਾਂ ਮੰਨਿਆ ਨਹੀਂ ਜਾਂਦਾ। ਅੱਜ ਜਿਤਨੀਆਂ ਸੰਗਤਾਂ ਪ੍ਰੇਮ ਸ਼ਰਧਾ ਵਾਲੀਆਂ ਆਈਆਂ, ਕੋਈ ਖੂਨ ਦਾ ਰਿਸ਼ਤਾ ਥੋੜ੍ਹਾ ਸਭ ਨਾਲ ਜੀ, ਸਿਰਫ ਸ਼ਬਦ ਦਾ ਰਿਸ਼ਤਾ ਹੈ, ਬਾਣੀ ਦਾ ਰਿਸ਼ਤਾ ਹੈ, ਸੰਗਤ ਦਾ ਰਿਸ਼ਤਾ ਹੈ। ਮੈਂ ਜਿਤਨੀਆਂ ਵੀ ਸ਼ਖਸੀਅਤਾਂ ਧਾਰਮਿਕ ਆਈਆਂ, ਰਾਜਨੀਤਿਕ ਆਈਆਂ, ਮੈਂ ਸਭ ਦਾ ਤਹਿ ਦਿਲੋਂ ਧੰਨਵਾਦੀ। ਦੂਸਰਾ, ਆਪ ਦੇ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹੁੰਦਾ, ਕੱਲ੍ਹ ਨੂੰ ਘਰ ਸਹਿਜ ਪਾਠ ਰੱਖਿਆ ਜਾਏਗਾ ਜੀ 9:30 ਵਜੇ। ਉਸ ਤੋਂ ਬਾਅਦ ਅੰਗੀਠਾ ਸਮੇਟਿਆ ਜਾਏਗਾ। ਰੋਜ਼ਾਨਾ ਸਾਰਾ ਦਿਨ ਸਹਿਜ ਪਾਠ ਹੋਇਆ ਕਰੇਗਾ ਜੀ। ਸ਼ਾਮ ਨੂੰ ਦੀਵਾਨ ਹੋਵੇਗਾ। 3 ਤਰੀਕ ਨੂੰ, ਸ਼ਨੀਚਰਵਾਰ ਹੈ ਮੇਰਾ ਖਿਆਲ, 3 ਮਈ ਨੂੰ ਗੁਰਦੁਆਰਾ ਗੁਰਗਿਆਨ ਪ੍ਰਕਾਸ਼ ਜਵੱਦੀ ਕਲਾਂ ਵਿਖੇ 12 ਤੋਂ 2 ਵਜੇ ਕੀਰਤਨ ਔਰ ਅੰਤਮ ਅਰਦਾਸ ਹੋਵੇਗੀ। ਤੁਹਾਡੇ ਰਾਹੀਂ ਦੇਸ਼ ਪ੍ਰਦੇਸ਼ ਜਿੱਥੇ ਜਿੱਥੇ ਵੀ ਸੰਗਤਾਂ ਨੇ ਇਸ ਘੜੀ ਵਿੱਚ, ਦੁੱਖ ਸੁੱਖ ਤਾਂ ਮਾਲਕ ਦੀ ਆਗਿਆ ਹੈ ਜੀ। ਗੁਰੂ ਸਾਹਿਬ ਦੀ ਬਾਣੀ ਦਾ ਬਚਨ ਹੈ, ਆਗੈ ਦੇਖੋ ਡਉ ਜਲੈ, ਪਾਛੈ ਹਰਿਓ ਅੰਗੂਰ। ਮਹਾਰਾਜ ਕਹਿੰਦੇ ਨੇ, ਮੈਂ ਦੇਖ ਰਿਹਾ ਜੰਗਲ ਨੂੰ ਅੱਗ ਲੱਗੀ ਏ, ਅੱਗੇ ਅੱਗੇ ਵੱਡੇ ਰੁੱਖ ਸੜੀ ਜਾਂਦੇ ਆ, ਪਿੱਛੇ ਨਵੀਆਂ ਨਵੀਆਂ ਕਰੂੰਬਲਾਂ ਜਨਮ ਲੈ ਰਹੀਆਂ। ਬਸ ਆਹੀ ਸੰਸਾਰ ਹੈ ਜੀ, ਪੱਕੇ ਹੋਏ ਜਾਂਦੇ ਪਏ ਆ ਤੇ ਨਵੇਂ ਨਵੇਂ ਜਨਮ ਲੈ ਰਹੇ ਆ। ਇਸ ਖੇਡ ਵਿੱਚ ਸਤਿਗੁਰੂ ਦੇ ਭਾਣੇ ਨੂੰ ਸਾਨੂੰ ਸਭ ਨੂੰ ਮੰਨ ਲੈਣਾ ਚਾਹੀਦਾ ਹੈ। ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਬਾਬਾ ਜੀ, ਥੱਲੇ ਰੱਖੋ ਜੀ। ਥੱਲੇ ਰੱਖੋ, ਥੱਲੇ ਰੱਖੋ। ਵਾਹਿਗੁਰੂ ਜੀ, ਵਾਹਿਗੁਰੂ ਜੀ, ਤਿੰਨ ਲੋਈਆਂ ਤੋਂ ਉੱਪਰ ਹੋਰ ਲੋਈ ਨਾ ਹੋਵੇ।
ਸਤਿਨਾਮ ਵਾਹਿਗੁਰੂ।
ਨਹੀਂ, ਬਾਅਦ ਚ ਪਤਾ ਨਹੀਂ ਜਦੋਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।